ਦੇਸ਼ ਭਰ ਦੇ ਵਿੱਚ ਪਾਰਾ ਲਗਾਤਾਰ ਵਧਣ ਲੱਗਿਆ ਏ। ਗਰਮੀ ਨੇ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਮਾਰਚ ਦੇ ਅਖੀਰ ਵਿੱਚ ਹੀ ਮਈ ਜੂਨ ਵਰਗੀ ਗਰਮੀ ਆਮ ਜਨਜੀਵਨ ਨੂੰ ਪ੍ਰਭਾਵਿਤ ਕਰਨ ਲੱਗੀ ਹੈ। ਦੇਸ਼ ਦੇ ਬਾਕੀ ਹਿੱਸਿਆਂ ਦੀ ਤਰ੍ਹਾਂ ਪੰਜਾਬ ਦੀ ਜਨਤਾ ਨੂੰ ਅਗਲੇ ਇੱਕ ਹਫ਼ਤੇ ਦੇ ਵਿੱਚ ਅਜਿਹੀ ਹੀ ਗਰਮੀ ਝੱਲਣੀ ਪਵੇਗੀ। ਆਉਂਦੇ ਦਿਨਾਂ ਦੇ ਵਿੱਚ ਵੀ ਤਾਪਮਾਨ ਆਮ ਦੇ ਨਾਲੋਂ ਵਧਣ ਦੇ ਅਸਾਰ ਨੇ। ਮੌਸਮ ਮਹਿਕਮੇ ਦੇ ਵੱਲੋਂ ਜਾਰੀ ਚੇਤਾਵਨੀ ਮੁਤਾਬਕ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਇਸ ਸਾਲ ਲੋਕਾਂ ਨੂੰ ਵੱਧ ਗਰਮੀ ਝੱਲਣੀ ਪੈ ਸਕਦੀ ਹੈ।
मार्च से जून की एवरेज जो होगी, हमारा जो गर्मियों का सीज़न होता है, वो जब एवरेज निकालेंगे तो वो एवरेज temperature नॉर्मल से 1 डिग्री एबो रहने के चांसेस हैं। एक एंटी साइक्लोन बना हुआ है जिसके कारण हमारा एटमॉस्फेयर काफ़ी स्टेबल है। वो स्टेबल होने के कारण हमारी जो एक तो स्काईज क्लियर हैं, तो उसके कारण सोलर इंसोलेशन हमारा बढ़ा है।
ਮੌਸਮ ਮਹਿਕਮੇ ਦੀ ਭਵਿੱਖਬਾਣੀ ਵਧਦੇ ਤਾਪਮਾਨ ਦੇ ਵਿੱਚ ਹੋਰ ਗਰਮੀ ਦਾ ਅਹਿਸਾਸ ਕਰਵਾ ਰਹੀ ਹੈ, ਪਰ ਆਮ ਲੋਕਾਂ ਦੇ ਮੁਤਾਬਕ ਗਰਮੀ ਤਾਂ ਹੁਣ ਤੋਂ ਹੀ ਰਿਕਾਰਡ ਤੋੜਨ ਲੱਗੀ ਹੈ।
दिन पे दिन गर्मी पड़ती जा रही है। आगे पता नहीं, अभी इतनी ज़्यादा एसी की ज़रूरत है आपको, एक गाड़ी में एसी चाहिए, घर में एसी चाहिए और आगे पता नहीं क्या होगा। मतलब गर्मी के मारे जान निकली जा रही है।
ਤੇ ਬੁਰਾ ਹਾਲ ਹੋਇਆ, ਮੋਟਰਸਾਈਕਲ 'ਤੇ ਜਾ ਰਹੇ ਹਾਂ, ਸਕੰਜਵੀ ਪੀਣ ਵਾਸਤੇ ਰੁਕੇ ਸੀਗੇ ਜੀ। ਅਤੇ ਮਾਰਚ ਦੇ ਮਹੀਨੇ ਵਿੱਚ ਇੰਨੀ ਗਰਮੀ ਪੈ ਰਹੀ ਹੈ, ਅੱਗੇ ਜਾ ਕੇ ਕਿੰਨਾ ਬੁਰਾ ਹਾਲ ਹੋਊਗਾ ਜੀ।
गर्मी तो इस बारी बड़ी खतरनाक पड़ रही है और ये लग रहा है सारे रिकॉर्ड टूटेंगे।
ਸੋ ਪਾਰਾ ਵਧ ਰਿਹਾ ਹੈ, ਅਜਿਹੇ ਵਿੱਚ ਗਰਮੀ ਤੋਂ ਬਚਣ ਦੇ ਤਰੀਕੇ ਵੀ ਜ਼ਰੂਰੀ ਨੇ। ਤੁਹਾਨੂੰ ਦੱਸਦੇ ਹਾਂ ਕਿ ਗਰਮੀ ਤੋਂ ਬਚਣ ਲਈ ਤੁਸੀਂ ਕੀ ਉਪਾਅ ਕਰ ਸਕਦੇ ਹੋ। ਗਰਮੀ ਦੇ ਵਿੱਚ ਲੂ ਲੱਗਣ, ਪਿੱਤ ਅਤੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਲਈ ਜ਼ਿਆਦਾ ਧੁੱਪ ਦੇ ਵਿੱਚ ਜਦੋਂ ਤੱਕ ਜ਼ਰੂਰੀ ਨਾ ਹੋਵੇ ਘਰੋਂ ਬਾਹਰ ਨਾ ਨਿਕਲੋ। 11 ਤੋਂ 4 ਵਜੇ ਤੱਕ ਦੇ ਸਮੇਂ ਵਿੱਚ ਸੂਰਜ ਦੇ ਸਿੱਧੇ ਸੰਪਰਕ ਵਿੱਚ ਆਉਣ ਤੋਂ ਬਚੋ। ਘਰ ਦੇ ਵਿੱਚ ਕੂਲਰ, ਪੱਖਾ ਜਾਂ ਏਅਰ ਕੰਡੀਸ਼ਨ ਵਗੈਰਾ ਚਲਾ ਕੇ ਰੱਖੋ। ਘਰੋਂ ਬਾਹਰ ਜਾਣਾ ਹੋਵੇ ਤਾਂ ਸਿਰ ਢੱਕ ਕੇ ਅਤੇ ਖੁੱਲ੍ਹੇ ਕੱਪੜੇ ਪਾ ਕੇ ਜਾਓ। ਖਾਣ ਦੇ ਵਿੱਚ ਜ਼ਿਆਦਾਤਰ ਤਰਲ ਚੀਜ਼ਾਂ ਜਿਵੇਂ ਕਿ ਪਾਣੀ, ਜੂਸ ਅਤੇ ਠੰਡੇ ਦੁੱਧ ਵਗੈਰਾ ਦਾ ਜ਼ਿਆਦਾ ਇਸਤੇਮਾਲ ਕਰੋ। ਗਰਮੀਆਂ ਦੇ ਵਿੱਚ ਘੀਆ, ਤੋਰੀ, ਪੇਠਾ, ਕਮਲ ਕੱਕੜੀ ਆਦਿ ਸਬਜ਼ੀਆਂ ਦਾ ਸੇਵਨ ਕਰੋ, ਕਿਉਂਕਿ ਇਹ ਸਰੀਰ ਵਿਚਲੇ ਪਾਣੀ ਨੂੰ ਪੂਰਾ ਕਰਦੀਆਂ ਨੇ। ਲੌਂਗ, ਜਾਇਫਲ ਅਤੇ ਦਾਲਚੀਨੀ ਵਰਗੇ ਮਸਾਲਿਆਂ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਸਰੀਰ ਦੇ ਵਿੱਚ ਗਰਮੀ ਵਧਾਉਂਦੇ ਨੇ। ਨਾਸ਼ਤੇ ਦੇ ਵਿੱਚ ਦਲੀਆ, ਫਲ, ਇਡਲੀ, ਲੱਸੀ ਅਤੇ ਠੰਡੀ ਕੌਫੀ ਦਾ ਸੇਵਨ ਕਰੋ। ਬਾਸੀ ਜਾਂ ਖਮੀਰ ਵਾਲਾ ਖਾਣਾ ਜਾਂ ਫਿਰ ਖੱਟੇ ਫਲਾਂ ਦਾ ਸੇਵਨ ਨਾ ਕਰੋ। ਗਰਮੀਆਂ ਦੇ ਵਿੱਚ ਸਿਗਰਟ ਅਤੇ ਸ਼ਰਾਬ ਵਗੈਰਾ ਦੀ ਵਰਤੋਂ ਵੀ ਨਾ ਕਰੋ। ਇਸ ਤੋਂ ਇਲਾਵਾ ਖਾਣੇ ਵਿੱਚ ਪੁਦੀਨਾ, ਪਿਆਜ਼ ਅਤੇ ਕੱਚੇ ਅੰਬ ਦੀ ਵਰਤੋਂ ਕਰੋ।